ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਰੜਿਆਏ ਤੋਂ ਬੋਲ ਰਿਹਾ ਜੀ ਤੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਜੀ, ਪੰਜਾਬ 'ਚ ਹੜ੍ਹਾਂ ਨੂੰ ਬੰਨ੍ਹ ਲਾਉਣ ਵਾਸਤੇ ਖਾਲੀ ਗੱਟਿਆਂ ਦੀ ਬਹੁਤ ਜ਼ਰੂਰਤ ਹੈਗੀ ਜੀ, ਤੇ ਗੱਟੇ ਪਹੁੰਚਾਓ ਪਿੰਡ ਰੜਿਆਏ। ਇਹ ਪਿੰਡ ਰੜਿਆਏ ਨਹੀਂ ਪਹੁੰਚਾ ਸਕਦੇ ਤਾਂ ਤੁਸੀਂ ਜਿੱਥੇ ਪੰਜਾਬ 'ਚ ਸਿੱਧਾ ਉੱਥੇ ਕੰਟੈਕਟ ਕਰੋ ਤੇ ਸਿੱਧੇ ਗੱਟੇ ਪਹੁੰਚਾਓ ਉੱਥੇ। ਫੁੱਲ ਸਹਿਯੋਗ ਕਰੋ ਗੱਟਿਆਂ ਦਾ ਜੀ, ਬਹੁਤ ਜ਼ਿਆਦਾ ਜ਼ਰੂਰਤ ਹੈ ਗੱਟਿਆਂ ਦੀ ਬੰਨ੍ਹ ਲਾਉਣ ਵਾਸਤੇ ਇਸ ਟਾਈਮ। ਤੇ ਮੈਂ ਆਹੀ ਅਪੀਲ ਕਰਦਾ ਕਿ ਤੁਹਾਨੂੰ ਜਾਂ ਤਾਂ ਤੁਸੀਂ ਇੱਥੇ ਪਹੁੰਚਾ ਦਿਓ, ਇੱਥੋਂ ਲੈ ਕੇ ਜਾਣੇ ਆ ਪਿੰਡੋਂ ਰੜਿਆਏ ਤੋਂ, ਤੇ ਜਾਂ ਤੁਸੀਂ ਮੇਰਾ ਕੰਟੈਕਟ ਨੰਬਰ ਲਿਖ ਲਓ, ਕੰਟੈਕਟ ਕਰ ਲਿਓ ਤੇ ਆਪਾਂ ਫੜ ਲਾਂਗੇ, ਕਰਨਪੁਰ ਫੜ ਲਈਏ ਜਾਂ ਕਿਤੇ ਹੋਰ। ਪਚਾਨਵੇਂ ਦੋ ਸੌ ਅਠਾਰਾਂ ਚੌਂਹਠ ਸੱਤ ਸੌ ਅਠਾਸੀ। ਤੇ ਮੈਂ ਨਾ ਫੜੇ ਤਾਂ ਕੋਈ ਤੁਹਾਨੂੰ ਕੰਟੈਕਟ ਦੇ ਦੂੰਗਾ, ਭਾਵੇਂ ਸਿੱਧਾ ਉੱਥੋਂ ਦਾ ਦੇਵਾਂ, ਭਾਵੇਂ ਕਿਤੋਂ ਦਾ ਦੇਵਾਂ, ਤੇ ਨਹੀਂ ਤੁਸੀਂ ਇੱਥੇ ਪਹੁੰਚਾ ਸਕਦੇ ਹੋ। ਲੈ ਕੇ ਜਾਣੇ ਆ ਜੀ ਗੱਟੇ ਛੇਤੀ, ਤੇ ਫੁੱਲ ਸਹਿਯੋਗ ਕਰੋ ਗੱਟਿਆਂ ਦਾ। ਤੇ ਜੋ ਗੱਟਿਆਂ ਦੀ ਸੇਵਾ ਕਰਨਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਇਹ ਜੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਇਹ ਜਿਹੇ ਮੌਕੇ ਕਿਤੇ ਕਿਤੇ ਹੀ ਮਿਲਦੇ ਆ ਜੀ ਸੇਵਾ ਦੇ, ਬਾਹਲਾ ਪੁੰਨ ਦਾ ਕੰਮ ਹੈ ਜੀ ਹੁਣ, ਕਿਉਂਕਿ ਹੜ੍ਹਾਂ ਦੇ ਪਾਣੀ ਨੇ ਪੰਜਾਬ 'ਚ ਬਹੁਤ ਜ਼ਿਆਦਾ ਨੁਕਸਾਨ ਕਰਤਾ। ਤੇ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ ਹੋਊਗਾ ਗੱਟੇ ਪਹੁੰਚਾਉਣ ਲਈ ਜੀ।